ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਮਹਾਂਪੁਰਖ ਜੀ ਹਮੇਸ਼ਾ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਭਾਈ amritvele ਦਾ ਵੇਲਾ ਬੜਾ ਹੀ ਪਾਵਰਫੁਲ ਵੇਲਾ ਹੈ, ਬੜਾ ਤਾਕਤਵਰ ਵੇਲਾ ਹੈ। ਇਹ ਵੇਲਾ ਹਰ ਇੱਕ ਨੂੰ ਨਹੀਂ ਮਿਲਦਾ। ਬੜੇ ਹੀ ਕਰਮਾਂ ਭਾਗਾਂ ਵਾਲੇ ਹੁੰਦੇ ਨੇ ਉਹ ਇਨਸਾਨ ਜੋ ਰੋਜ਼ ਸਵੇਰੇ amritvele ਦੇ ਵਿੱਚ ਉੱਠਦੇ ਨੇ, ਉੱਠ ਕੇ ਨਾਮ ਜਪਦੇ ਨੇ। ਮਹਾਂਪੁਰਖ ਜੀ ਕਹਿੰਦੇ ਇਸ ਵੇਲੇ ਦੇ ਵਿੱਚ ਜਪਿਆ ਹੋਇਆ ਨਾਮ, ਕੀਤੀ ਹੋਈ ਭਜਨ ਬੰਦਗੀ ਪੂਰੇ ਦਿਨ ਦੇ ਨਾਲ ਨਹੀਂ ਮਿਲਦੀ। ਵੈਸੇ ਤਾਂ ਆਪਾਂ ਦਿਨ ਦੇ ਵਿੱਚ ਜਦੋਂ ਵੀ ਨਾਮ ਜਪਦੇ ਹਾਂ, ਭਾਵੇਂ ਸਾਡੇ ਮੁਖ ਚੋਂ ਇੱਕ ਵਾਰ ਵੀ ਵਾਹਿਗੁਰੂ ਜੀ ਨਿਕਲਦਾ ਹੈ, ਉਹ ਇੱਕ ਵਾਰ ਵਾਹਿਗੁਰੂ ਜੀ ਕਹਿਣ ਦੇ ਨਾਲ ਵੀ ਸਾਡੇ ਪਤਾ ਨਹੀਂ ਕਿੰਨੇ ਲੱਖਾਂ ਕਰੋੜਾਂ ਪਾਪ ਮਿਟ ਜਾਂਦੇ ਹਨ। ਸਾਡੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਪਤਾ ਨਹੀਂ ਕਿੰਨੀ ਕਿਰਪਾ ਹੋ ਜਾਂਦੀ ਹੈ। ਪਰ ਜਦੋਂ ਆਪਾਂ amritvele ਦੇ ਵਿੱਚ ਉੱਠ ਕੇ ਨਾਮ ਜਪਦੇ ਹਾਂ, ਉਹਦਾ ਕੋਈ ਹਿਸਾਬ ਕਿਤਾਬ ਹੀ ਨਹੀਂ ਹੈ ਕਿ ਸਾਡੀ ਝੋਲੀ ਦੇ ਵਿੱਚ ਕਿੰਨਾ ਫਲ ਮਿਲਦਾ ਹੈ। ਇਸ ਕਰਕੇ amritvele ਦਾ ਇੱਕ ਇੱਕ ਪਲ, ਇੱਕ ਇੱਕ ਛਿਨ ਸੰਭਾਲਣਾ ਜ਼ਰੂਰੀ ਹੈ। amritvele ਦਾ ਇੱਕ ਪਲ ਵੀ ਬਿਰਥਾ ਨਹੀਂ ਜਾਣ ਦੇਣਾ ਚਾਹੀਦਾ। ਜਦੋਂ ਇਹ ਸਵੇਰੇ ਅੱਖ ਖੁੱਲ੍ਹਦੀ ਹੈ, ਜਿੰਨੇ ਵਜੇ ਵੀ ਉੱਠਦੇ ਹਾਂ, ਤਿੰਨ ਤੋਂ ਪੰਜ ਦੇ ਵਿਚਕਾਰ ਸਾਨੂੰ ਉੱਠਣਾ ਚਾਹੀਦਾ ਹੈ ਅਤੇ ਤਿੰਨ ਤੋਂ ਪੰਜ ਦੇ ਵਿਚਕਾਰ ਜਦੋਂ ਹੀ ਅੱਖ ਖੁੱਲ੍ਹੇ, ਬਿਸਤਰ 'ਤੇ ਲੰਮੇ ਪਿਆਂ ਪਿਆਂ ਹੀ ਵਾਹਿਗੁਰੂ ਜੀ ਦਾ ਜਾਪ ਕਰਨਾ ਜ਼ਰੂਰੀ ਹੈ। ਉੱਠ ਕੇ ਬੈਠੋ ਅਤੇ ਵਾਹਿਗੁਰੂ ਜੀ ਦਾ ਨਾਮ ਜਪੋ, ਮਾਲਕ ਦਾ ਸ਼ੁਕਰਾਨਾ ਕਰੋ। ਫਿਰ ਉਸ ਤੋਂ ਬਾਅਦ ਇਸ਼ਨਾਨ ਕਰਕੇ ਵਾਹਿਗੁਰੂ ਜੀ ਦਾ ਜਾਪ, ਮੂਲ ਮੰਤਰ ਜੀ ਦਾ ਜਾਪ, ਫਿਰ ਜੋ ਵੀ ਤੁਸੀਂ ਭਜਨ ਬੰਦਗੀ ਕਰਦੇ ਹੋ, ਭਾਵੇਂ gurbani ਦਾ ਪਾਠ ਕਰਦੇ ਹੋ, ਸਿਮਰਨ ਕਰਦੇ ਹੋ, ਮੂਲ ਮੰਤਰ ਜੀ ਦਾ ਜਾਪ ਕਰਦੇ ਹੋ, ਰੋਜ਼ਾਨਾ ਰੂਟੀਨ ਦੇ ਨਾਲ ਕਰਨਾ ਹੈ। ਅਤੇ ਦੂਜੇ ਦਿਨ ਜੇ ਨਹੀਂ ਕੀਤਾ ਤਾਂ ਨੇਮ ਦੇ ਨਾਲ, ਜਿਸ ਦਿਨ ਸਾਡਾ amritvele ਦਾ ਨਿਤਨੇਮ ਪੱਕਾ ਹੋ ਜਾਵੇ। ਮਹਾਂਪੁਰਖ ਜੀ ਕਹਿੰਦੇ ਹਨ, ਮੂੰਹੋਂ ਬੋਲ ਕੇ ਕੁਝ ਵੀ ਮੰਗਣਾ ਨਹੀਂ ਪੈਂਦਾ। ਸਤਿਗੁਰ ਸੱਚੇ ਪਾਤਸ਼ਾਹ ਬਿਨਾਂ ਬੋਲਿਆਂ ਬਿਨਾਂ ਮੰਗਿਆਂ ਸਭ ਦਾਤਾਂ ਝੋਲੀ ਦੇ ਵਿੱਚ ਪਾ ਦਿੰਦੇ ਨੇ। amritvele ਉੱਠ ਕੇ ਨਾਮ ਜਪਣ ਵਾਲਿਆਂ ਦੇ ਪਿੱਛੇ ਇਹ ਰਿੱਧੀਆਂ ਸਿੱਧੀਆਂ ਸੁੱਖ ਪਦਾਰਥ ਹੱਥ ਹੱਥ ਜੋੜਦੇ ਫਿਰਦੇ ਨੇ, ਪਰ ਉਹਨਾਂ ਨੂੰ ਨਾਮ ਪਿਆਰਾ ਹੁੰਦਾ ਹੈ, ਉਹਨਾਂ ਨੂੰ ਆਪਣਾ ਗੁਰੂ ਪਿਆਰਾ ਅਤੇ ਇਹ ਚੀਜ਼ਾਂ ਉਹਨੂੰ ਪਿਆਰ ਕਰਦੀਆਂ ਨੇ ਜੋ ਨਾਮ ਜਪਦਾ ਹੈ। ਸੋ amritvela ਸੰਭਾਲਣਾ ਹੈ ਅਤੇ amritvele ਉੱਠਣ ਦੇ ਲਈ ਜੋ ਵੀ ਕੋਸ਼ਿਸ਼ ਕਰਨੀ ਹੈ, ਰਾਤ ਨੂੰ ਜਲਦੀ ਸੌਣਾ ਹੈ, ਭੁੱਖ ਰੱਖ ਕੇ ਖਾਣਾ ਖਾਣਾ ਹੈ, ਕਿਉਂਕਿ ਜੇ ਪੇਟ ਭਰ ਕੇ ਖਾ ਕੇ ਸੌਵਾਂਗੇ ਫਿਰ ਸਵੇਰੇ ਜਲਦੀ ਨਹੀਂ ਉੱਠਿਆ ਜਾਣਾ। ਥੋੜ੍ਹਾ ਜਿਹਾ ਘੱਟ ਖਾਈਏ ਤਾਂ ਜਲਦੀ ਸਮੇਂ ਸਿਰ ਖਾ ਲਈਏ। ਖਾ ਕੇ ਥੋੜ੍ਹਾ ਜਿਹਾ ਤੁਰਨਾ ਫਿਰਨਾ ਹੈ ਤਾਂ ਜੋ ਪਚ ਜਾਵੇ। ਸਹੀ ਪਚਾ ਕੇ ਭੋਜਨ ਸੋਵਾਂਗੇ ਤੇ ਵਧੀਆ ਨੀਂਦ ਆਵੇਗੀ, ਫਿਰ ਜਲਦੀ ਉੱਠ ਪਾਵਾਂਗੇ। ਅਤੇ ਰਾਤ ਨੂੰ ਸੌਣ ਤੋਂ ਪਹਿਲਾਂ gurbani ਦਾ ਪਾਠ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਅੱਗੇ ਅਰਦਾਸ ਬੇਨਤੀ ਕਰਕੇ ਸੌਣਾ ਹੈ ਕਿ ਪਾਤਸ਼ਾਹ ਕਿਰਪਾ ਕਰਨਾ, amritvela ਬਖਸ਼ਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।